ਛੁੱਟੀਆਂ ਦਾ ਕੰਮ, ਵਿਸ਼ਾ ਪੰਜਾਬੀ, ਵਰਕਸ਼ੀਟ ਨੰਬਰ 2, ਜਮਾਤ ਪੰਜਵੀਂ। ਹੇਠਾਂ ਲਿਖੀ ਕਹਾਣੀ ਪੜ੍ਹੋ ਅਤੇ ਪ੍ਰਸ਼ਨ ਨੰਬਰ 1 ਤੋਂ 10 ਤੱਕ ਦੇ ਉੱਤਰ ਦਿਓ। ਸਭ ਤੋਂ ਪਹਿਲਾਂ ਆਪਾਂ ਕਹਾਣੀ ਪੜ੍ਹਦੇ ਹਾਂ। ਅੱਜ ਸਕੂਲ ਵਿੱਚ ਜਮਾਤ ਪੰਜਵੀਂ ਦੇ ਵਿਦਿਆਰਥੀਆਂ ਦਾ ਆਖਰੀ ਪੇਪਰ ਸੀ। ਕੱਲ੍ਹ ਤੋਂ ਉਹਨਾਂ ਨੇ ਇਸ ਸਕੂਲ ਵਿੱਚ ਨਹੀਂ ਆਉਣਾ ਸੀ। ਪੇਪਰ ਤੋਂ ਬਾਅਦ ਵੀ ਮਾਨਸੀ ਡੈਸਕ ਤੇ ਬੈਠੀ ਸੋਚਾਂ ਵਿੱਚ ਡੁੱਬੀ ਹੋਈ ਸੀ। ਉਸ ਨੂੰ ਆਪਣੇ ਅਧਿਆਪਕ ਤੋਂ ਦੂਰ ਹੋਣਾ ਚੰਗਾ ਨਹੀਂ ਸੀ ਲੱਗ ਰਿਹਾ। ਉਸ ਦੇ ਅਧਿਆਪਕ ਨੇ ਉਸ ਨੂੰ ਬਹੁਤ ਹੀ ਪਿਆਰ ਨਾਲ ਪੜ੍ਹਾਇਆ ਸੀ। ਉਹ ਆਪਣੇ ਅਧਿਆਪਕ ਦਾ ਬਹੁਤ ਆਦਰ ਕਰਦੀ ਸੀ। ਉਹ ਅਧਿਆਪਕ ਦਾ ਧੰਨਵਾਦ ਕਰਨਾ ਚਾਹੁੰਦੀ ਸੀ, ਜਿਸ ਨੇ ਸਾਲ ਭਰ ਉਸ ਦੀ ਹੌਸਲਾ ਅਫਜ਼ਾਈ ਕੀਤੀ, ਚੰਗੇ ਮਾੜੇ ਸੰਬੰਧੀ ਸਮਝਾਇਆ ਅਤੇ ਸਹੀ ਰਾਹ ਵਿਖਾਇਆ ਸੀ। ਉਸ ਨੇ ਇੱਕ ਖਾਲੀ ਪੰਨਾ ਚੁੱਕਿਆ ਅਤੇ ਆਪਣੇ ਅਧਿਆਪਕ ਨੂੰ ਇੱਕ ਪੱਤਰ ਲਿਖਣ ਲੱਗੀ। ਘਰ ਜਾ ਕੇ ਉਸ ਨੇ ਆਪਣੇ ਮੰਮੀ ਤੋਂ ਪੈਸੇ ਲੈ ਕੇ ਇੱਕ ਚਿੱਠੀ ਭੇਜਣ ਵਾਲਾ ਲਿਫਾਫਾ ਖਰੀਦਿਆ। ਲਿਫਾਫੇ ਤੇ ਆਪਣੇ ਅਧਿਆਪਕ ਦਾ ਨਾਂ ਅਤੇ ਸਕੂਲ ਦਾ ਪਤਾ ਲਿਖਿਆ। ਉਸ ਦੀ ਮੰਮੀ ਨੇ ਸਕੂਲ ਦਾ ਪੋਸਟਲ ਪਿੰਨ ਕੋਡ ਵੀ ਲਿਖਣ ਲਈ ਕਿਹਾ, ਜੋ ਕਿ ਬਹੁਤ ਜ਼ਰੂਰੀ ਹੁੰਦਾ ਹੈ। ਲਿਫਾਫੇ ਨੂੰ ਬੰਦ ਕੀਤਾ, ਡਾਕੀਏ ਤੋਂ ਟਿਕਟਾਂ ਲਈਆਂ, ਲਿਫਾਫੇ ਉੱਤੇ ਚਿਪਕਾ ਦਿੱਤੀਆਂ। ਉਸ ਨੇ ਉਹ ਲਿਫਾਫਾ ਪਿੰਡ ਵਿੱਚ ਲੱਗੇ ਡਾਕ ਬਕਸੇ ਵਿੱਚ ਪਾ ਦਿੱਤਾ। ਪੱਤਰ ਵਿਚਲੇ ਇੱਕ ਪੰਨੇ ਤੇ ਉਸ ਵਿਦਿਆਰਥੀ ਦੇ ਜਜ਼ਬਾਤ, ਯਾਦਾਂ, ਅਧਿਆਪਕ ਲਈ ਅਥਾਹ ਪਿਆਰ, ਸਤਿਕਾਰ ਬੰਦ ਸੀ। ਸ਼ਾਮ ਨੂੰ ਡਾਕੀਏ ਨੇ ਡਾਕ ਬਕਸਾ ਖੋਲ੍ਹਿਆ ਅਤੇ ਸਾਰੇ ਪੱਤਰ ਆਪਣੇ ਬੈਗ ਵਿੱਚ ਪਾ ਕੇ ਸਾਈਕਲ ਤੇ ਤੁਰ ਪਿਆ। ਇਹ ਮਾਨਸੀ ਦੇ ਪੱਤਰ ਦੀ ਯਾਤਰਾ ਦੀ ਸ਼ੁਰੂਆਤ ਸੀ। ਸਭ ਤੋਂ ਪਹਿਲਾ ਪੱਤਰ ਨਜ਼ਦੀਕੀ ਡਾਕਘਰ ਵਿੱਚ ਗਿਆ। ਇੱਥੇ ਸਾਰੇ ਪੱਤਰਾਂ ਨੂੰ ਛਾਂਟਿਆ ਗਿਆ, ਮੋਹਰਾਂ ਲਗਾਈਆਂ ਗਈਆਂ ਅਤੇ ਉੱਤੇ ਲਿਖੇ ਪਤਿਆਂ ਦੇ ਆਧਾਰ ਤੇ ਵੱਖ-ਵੱਖ ਥਾਵਾਂ ਲਈ ਭੇਜਣ ਦੀ ਤਿਆਰੀ ਕੀਤੀ ਗਈ। ਅਗਲੀ ਰਾਤ ਇਹ ਪੱਤਰ ਇੱਕ ਟਰੱਕ ਰਾਹੀਂ ਮੁੱਖ ਡਾਕਘਰ ਭੇਜੇ ਗਏ। ਰਸਤੇ ਵਿੱਚ ਇਹਨਾਂ ਪੱਤਰਾਂ ਨੇ ਕਈ ਪਿੰਡ, ਸ਼ਹਿਰ ਲੰਘੇ ਅਤੇ ਝੂਟੇ ਲੈਂਦੇ ਮੁੱਖ ਡਾਕਘਰ ਪਹੁੰਚੇ। ਅਗਲੀ ਸਵੇਰ ਇੱਥੋਂ ਲਿਫਾਫਿਆਂ ਤੇ ਲਿਖੇ ਪਤੇ ਵਾਲੇ ਡਾਕਘਰਾਂ ਵਿੱਚ ਪਹੁੰਚਾਏ ਗਏ। ਉੱਥੋਂ ਫਿਰ ਡਾਕੀਆ ਇਹਨਾਂ ਪੱਤਰਾਂ ਨੂੰ ਉੱਪਰ ਲਿਖੇ ਪਤੇ ਅਨੁਸਾਰ ਵੰਡਣ ਤੁਰ ਪਿਆ। ਤੀਜੇ ਦਿਨ ਡਾਕੀਏ ਨੇ ਉਹ ਪੱਤਰ ਮਾਨਸੀ ਦੇ ਅਧਿਆਪਕ ਨੂੰ ਫੜਾਇਆ। ਜਦੋਂ ਅਧਿਆਪਕ ਨੇ ਪੱਤਰ ਖੋਲ੍ਹ ਕੇ ਪੜ੍ਹਿਆ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਨਾਲ ਹੀ ਚਿਹਰੇ ਤੇ ਮੁਸਕਾਨ ਅਤੇ ਅੱਖਾਂ ਵਿੱਚ ਚਮਕ ਆ ਗਈ। ਇਸ ਤਰ੍ਹਾਂ ਇੱਕ ਸਧਾਰਨ ਜਿਹਾ ਪੱਤਰ ਇੱਕ ਵਿਦਿਆਰਥੀ ਦੇ ਦਿਲ ਤੋਂ ਇੱਕ ਅਧਿਆਪਕ ਦੇ ਮਨ ਤੱਕ ਦੀ ਆਪਣੀ ਲੰਬੀ ਯਾਤਰਾ ਪੂਰੀ ਕਰ ਗਿਆ। ਪ੍ਰਸ਼ਨ ਨੰਬਰ 1, ਮਾਨਸੀ ਸੋਚਾਂ ਵਿੱਚ ਕਿਉਂ ਡੁੱਬੀ ਹੋਈ ਸੀ? ਜਿਸ ਦਾ ਉੱਤਰ ਹੈ ਉਪਰੋਕਤ ਸਾਰੇ। ਕਿਉਂਕਿ ਅੱਜ ਉਸ ਦਾ ਸਕੂਲ ਵਿੱਚ ਆਖਰੀ ਦਿਨ ਸੀ, ਕਿਉਂਕਿ ਕੱਲ੍ਹ ਤੋਂ ਉਸ ਨੇ ਇਸ ਸਕੂਲ ਵਿੱਚ ਨਹੀਂ ਆਉਣਾ ਸੀ, ਕਿਉਂਕਿ ਉਸ ਨੂੰ ਆਪਣੇ ਅਧਿਆਪਕ ਤੋਂ ਦੂਰ ਹੋਣਾ ਚੰਗਾ ਨਹੀਂ ਸੀ ਲੱਗ ਰਿਹਾ। ਇਹ ਸਾਰੇ ਕਾਰਨਾਂ ਕਰਕੇ ਮਾਨਸੀ ਸੋਚਾਂ ਵਿੱਚ ਡੁੱਬੀ ਹੋਈ ਸੀ। ਪ੍ਰਸ਼ਨ ਨੰਬਰ 2, ਮਾਨਸੀ ਨੇ ਆਪਣੇ ਅਧਿਆਪਕ ਦਾ ਧੰਨਵਾਦ ਕਿਵੇਂ ਕੀਤਾ ਸੀ? ਇਹਦਾ ਸਹੀ ਉੱਤਰ ਹੈ ਪੱਤਰ ਲਿਖ ਕੇ।
ਪ੍ਰਸ਼ਨ ਨੰਬਰ 3, ਪੱਤਰ ਭੇਜਣ ਲਈ ਸਭ ਤੋਂ ਪਹਿਲਾਂ ਮਾਨਸੀ ਨੇ ਕੀ ਕੀਤਾ? ਇਹਦਾ ਸਹੀ ਉੱਤਰ ਹੈ ਖਾਲੀ ਪੰਨਾ ਲਿਆ। ਪ੍ਰਸ਼ਨ ਨੰਬਰ 4, ਹੌਸਲਾ ਅਫਜ਼ਾਈ ਸ਼ਬਦ ਦਾ ਸਮਾਨਾਰਥਕ ਸ਼ਬਦ ਚੁਣੋ। ਸ਼ਾਬਾਸ਼ੀ ਦੇਣਾ, ਹੱਲਾਸ਼ੇਰੀ ਦੇਣਾ, ਇਹ ਦੋਵੇਂ ਇਸ ਦਾ ਉੱਤਰ ਹਨ। ਪ੍ਰਸ਼ਨ ਨੰਬਰ 5, ਲਿਫਾਫਾ ਖਰੀਦਣ ਲਈ ਮਾਨਸੀ ਨੇ ਪੈਸੇ ਕਿਸ ਤੋਂ ਲਏ ਸਨ? ਮੰਮੀ ਤੋਂ। ਪ੍ਰਸ਼ਨ ਨੰਬਰ 6, ਤੁਹਾਡੇ ਪਿੰਡ, ਮੁਹੱਲੇ, ਸ਼ਹਿਰ ਵਿੱਚ ਡਾਕ ਬਕਸਾ ਕਿੱਥੇ ਲੱਗਿਆ ਹੋਇਆ ਹੈ? ਸਾਡੇ ਪਿੰਡ ਡਾਕਖਾਨੇ ਵਿੱਚ ਡਾਕ ਬਕਸਾ ਲੱਗਿਆ ਹੋਇਆ ਹੈ। ਪ੍ਰਸ਼ਨ ਨੰਬਰ 7, ਅਜੋਕੇ ਸਮੇਂ ਵਿੱਚ ਚਿੱਠੀਆਂ ਪੱਤਰਾਂ ਦੀ ਜਗ੍ਹਾ ਕਿਹੜੀਆਂ ਚੀਜ਼ਾਂ ਨੇ ਲੈ ਲਈ ਹੈ? ਅਜੋਕੇ ਸਮੇਂ ਚਿੱਠੀਆਂ ਪੱਤਰਾਂ ਦੀ ਜਗ੍ਹਾ ਮੋਬਾਈਲ ਫੋਨਾਂ ਨੇ ਲੈ ਲਈ ਹੈ। ਪ੍ਰਸ਼ਨ ਨੰਬਰ 8, ਇੱਕ ਪੱਤਰ ਚਿੱਠੀ ਦੇ ਆਪਣੀ ਮੰਜ਼ਿਲ ਤੇ ਪਹੁੰਚਣ ਦੇ ਸਫ਼ਰ ਵਿੱਚ ਕਿਹੜੇ-ਕਿਹੜੇ ਪੜਾਅ ਹੁੰਦੇ ਹਨ? ਪੇਜ ਉੱਪਰ ਚਿੱਠੀ ਲਿਖਣਾ, ਚਿੱਠੀ ਨੂੰ ਲਿਫਾਫੇ ਵਿੱਚ ਬੰਦ ਕਰਨਾ, ਲਿਫਾਫੇ ਉੱਪਰ ਪਤਾ ਲਿਖਣਾ, ਨਜ਼ਦੀਕ ਡਾਕਖਾਨੇ ਵਿੱਚ ਚਿੱਠੀ ਨੂੰ ਸਪੀਡ ਪੋਸਟ ਕਰਵਾਉਣਾ, ਡਾਕ ਵੈਨ ਦੁਆਰਾ ਚਿੱਠੀ ਨੂੰ ਦੂਜੇ ਡਾਕਖਾਨੇ ਵਿੱਚ ਭੇਜਣਾ, ਡਾਕੀਏ ਦੁਆਰਾ ਚਿੱਠੀ ਨੂੰ ਰਿਸ਼ਤੇਦਾਰ ਦੇ ਘਰ ਪਹੁੰਚਾਉਣਾ। ਪ੍ਰਸ਼ਨ ਨੰਬਰ 9, ਤੁਹਾਡੇ ਅਨੁਸਾਰ ਇਸ ਕਹਾਣੀ ਦਾ ਸਿਰਲੇਖ ਕੀ ਹੋ ਸਕਦਾ ਹੈ? ਲਿਖੋ। ਇਸ ਕਹਾਣੀ ਦਾ ਸਿਰਲੇਖ ਹੋ ਸਕਦਾ ਹੈ ਵਿਦਿਆਰਥੀ ਦੇ ਜਜ਼ਬਾਤ। ਪ੍ਰਸ਼ਨ ਨੰਬਰ 10, ਉਪਰੋਕਤ ਕਹਾਣੀ ਵਿੱਚੋਂ ਨਾਮ ਸ਼ਬਦ ਚੁਣ ਕੇ ਸੂਚੀ ਬਣਾਓ। ਮਾਨਸੀ, ਵਿਦਿਆਰਥੀ, ਅਧਿਆਪਕ, ਸਕੂਲ, ਪਿੰਡ, ਸ਼ਹਿਰ, ਸਾਈਕਲ, ਡਾਕਖਾਨਾ, ਚਿੱਠੀ, ਜਮਾਤ, ਟਰੱਕ, ਪੇਪਰ, ਡਾਕੀਆ, ਲਿਫਾਫਾ। ਭਾਗ ਆੜਾ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਤਸਵੀਰ ਵੇਖ ਕੇ ਕੁਝ ਵਾਕ ਲਿਖੋ। ਅਮਨ ਨੇ ਆਪਣੀ ਭੂਆ ਜੀ ਨੂੰ ਚਿੱਠੀ ਲਿਖੀ। ਅਮਨ ਨੇ ਚਿੱਠੀ ਨੂੰ ਡਾਕ ਬਕਸੇ ਵਿੱਚ ਪਾਇਆ। ਡਾਕੀਏ ਨੇ ਚਿੱਠੀ ਨੂੰ ਡਾਕ ਬਕਸੇ ਵਿੱਚੋਂ ਕੱਢਿਆ। ਭੂਆ ਜੀ ਅਮਨ ਦੁਆਰਾ ਭੇਜੀ ਚਿੱਠੀ ਨੂੰ ਪੜ੍ਹ ਰਹੇ ਹਨ। ਪ੍ਰਸ਼ਨ ਨੰਬਰ 12, ਆਪਣੇ ਘਰ ਦਾ ਪੂਰਾ ਪਤਾ ਲਿਖੋ। ਇਸ ਵਿੱਚ ਪੋਸਟਲ ਪਿੰਨ ਕੋਡ ਵੀ ਲਿਖਿਆ ਜਾਵੇ। ਮਨਦੀਪ ਸਿੰਘ ਸਨ of Sukhdev Singh, ਪਿੰਡ ਨੂਰਪੁਰ, ਡਾਕਖਾਨਾ ਹਲਵਾਰਾ, ਤਹਿਸੀਲ ਮਾਛੀਵਾੜਾ, ਜ਼ਿਲ੍ਹਾ ਲੁਧਿਆਣਾ, ਪਿੰਨ ਕੋਡ 141107। ਤੁਸੀਂ ਉੱਤਰ ਵਿੱਚ ਦਿੱਤੇ ਗਏ ਉਦਾਹਰਨ ਦੇ ਤੌਰ ਤੇ ਪਤੇ ਨੂੰ ਕਾਪੀ ਕਰਦੇ ਹੋਏ ਆਪਣਾ ਨਾਂ, ਪਿੰਡ ਦਾ ਨਾਂ, ਡਾਕਖਾਨੇ ਦਾ ਨਾਂ, ਤਹਿਸੀਲ ਦਾ ਨਾਂ, ਜ਼ਿਲ੍ਹੇ ਦਾ ਨਾਂ ਅਤੇ ਪਿੰਨ ਕੋਡ ਲਿਖ ਸਕਦੇ ਹੋ। ਤੁਸੀਂ ਆਪਣਾ ਪਤਾ ਲਿਖਣ ਲਈ ਆਪਣੇ ਵੱਡੇ ਭੈਣ ਭਰਾ ਜਾਂ ਮਾਤਾ ਪਿਤਾ ਤੋਂ ਮਦਦ ਲੈ ਸਕਦੇ ਹੋ। ਪ੍ਰਸ਼ਨ ਨੰਬਰ 13, ਸੰਚਾਰ ਦੇ ਸਾਧਨਾਂ ਦੀ ਇੱਕ ਸੂਚੀ ਬਣਾਓ। ਸੰਚਾਰ ਦੇ ਸਾਧਨ: ਚਿੱਠੀ, mobile, telephone, television, computer, radio, ਅਖਬਾਰ, ਰਸਾਲੇ, ਸੋਸ਼ਲ ਮੀਡੀਆ, ਲਾਊਡ ਸਪੀਕਰ। ਪ੍ਰਸ਼ਨ ਨੰਬਰ 14, ਜੇਕਰ ਤੁਸੀਂ ਪੱਤਰ ਲਿਖਣਾ ਹੋਵੇ ਤਾਂ ਕਿਸ ਕਿਸ ਨੂੰ ਲਿਖੋਗੇ? ਉਹਨਾਂ ਦੇ ਨਾਂ ਅਤੇ ਤੁਹਾਡੇ ਨਾਲ ਰਿਸ਼ਤਾ ਲਿਖੋ। ਤੁਸੀਂ ਉੱਤਰ ਵਿੱਚ ਦਿਖਾਏ ਅਨੁਸਾਰ ਇੱਕ ਪਾਸੇ ਆਪਣੇ ਰਿਸ਼ਤੇਦਾਰਾਂ ਦੇ ਨਾਂ ਲਿਖ ਸਕਦੇ ਹੋ, ਇੱਕ ਪਾਸੇ ਤੁਹਾਡੇ ਨਾਲ ਕੀ ਰਿਸ਼ਤਾ ਉਸ ਬਾਰੇ ਲਿਖ ਸਕਦੇ ਹੋ। ਇਸ ਸਵਾਲ ਨੂੰ ਹੱਲ ਕਰਨ ਲਈ ਤੁਸੀਂ ਆਪਣੇ ਵੱਡੇ ਭੈਣ ਭਰਾ ਜਾਂ ਮਾਤਾ ਪਿਤਾ ਦੀ ਮਦਦ ਲੈ ਸਕਦੇ ਹੋ।
ਪ੍ਰਸ਼ਨ ਨੰਬਰ 15, ਇਸ ਤਸਵੀਰ ਨੂੰ ਪੂਰਾ ਕਰੋ ਅਤੇ ਢੁਕਵੇਂ ਰੰਗ ਭਰੋ। ਸਭ ਤੋਂ ਪਹਿਲਾਂ ਪੈਨਸਲ ਦੇ ਨਾਲ ਇਸ ਤਸਵੀਰ ਨੂੰ ਗੂੜ੍ਹਾ ਕਰੋ, ਫਿਰ ਤੁਸੀਂ ਇਸ ਤਸਵੀਰ ਵਾਂਗ ਇਸ ਵਿੱਚ ਰੰਗ ਭਰ ਸਕਦੇ ਹੋ।
Thank you for watching. Video को लाइक करें, चैनल को सब्सक्राइब करें।